ਨਿੱਜੀ ਪੱਤਰ। ਆਪਣੇ ਛੋਟੇ ਭਰਾ ਨੂੰ, ਜਿਹੜਾ ਪੜ੍ਹਾਈ ਪ੍ਰਤੀ ਲਾਪਰਵਾਹ ਹੋ ਰਿਹਾ ਹੈ, ਇੱਕ ਪ੍ਰੇਰਨਾ ਪੱਤਰ ਲਿਖੋ। ਤੁਸੀਂ ਆਪਣੇ ਛੋਟੇ ਭਰਾ ਨੂੰ ਪ੍ਰੇਰਨਾ ਦੇਣ ਦੇ ਲਈ, ਮੋਟੀਵੇਸ਼ਨ ਦੇਣ ਲਈ ਇੱਕ ਪੱਤਰ ਲਿਖਣਾ, ਜਿਹੜਾ ਕਿ ਫਜ਼ੂਲ ਖਰਚੀ ਕਰ ਰਿਹਾ ਹੈ ਜਾਂ ਸਾਰਾ ਦਿਨ ਮੋਬਾਈਲ ਜਾਂ ਟੀ ਵੀ ਦੇਖਦਾ ਰਹਿੰਦਾ ਹੈ ਜਾਂ ਫੈਸ਼ਨ ਦੇ ਵਿੱਚ ਰੁੱਝਿਆ ਰਹਿੰਦਾ। ਸੋ ਪੱਤਰ ਦੀ ਸ਼ੁਰੂਆਤ ਕਰਦੇ ਹਾਂ ਪ੍ਰੀਖਿਆ ਭਵਨ ਤੋਂ। ਹਰੇਕ ਨਿੱਜੀ ਪੱਤਰ ਪ੍ਰੀਖਿਆ ਭਵਨ ਤੋਂ ਹੀ ਸ਼ੁਰੂ ਹੋਵੇਗਾ। ਪ੍ਰੀਖਿਆ ਭਵਨ, ਕੌਮਾ, ਫਿਰ ਕੇਂਦਰ, ਫਿਰ ਕੌਮਾ, ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ, ਉਸ ਤੋਂ ਬਾਅਦ ਮਿਤੀ। ਪਿਆਰੇ ਮਨਦੀਪ, ਕੋਈ ਵੀ ਮਿੱਤਰ, ਜੋ ਵੀ ਮਿੱਤਰ ਆ ਤੁਹਾਡਾ, ਉਹਦਾ ਤੁਸੀਂ ਨਾਮ ਮੈਂਸ਼ਨ ਕਰ ਸਕਦੇ ਹੋ, ਨਾਮ ਲਿਖ ਸਕਦੇ ਹੋ। ਸੋ ਖੱਬੇ ਪਾਸੇ ਆਪਾਂ ਲਿਖਾਂਗੇ ਪਿਆਰੇ ਮਨਦੀਪ, ਨਿੱਘਾ ਪਿਆਰ। ਨਿੱਘਾ ਪਿਆਰ ਵੀ ਲਿਖ ਸਕਦੇ ਹੋ ਤੁਸੀਂ, ਮਿੱਠੀਆਂ ਯਾਦਾਂ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਹੁਣ ਆਪਾਂ ਸ਼ੁਰੂ ਕਰਦੇ ਹਾਂ ਪੱਤਰ। ਮੈਨੂੰ ਅੱਜ ਹੀ ਪਿਤਾ ਜੀ ਦੀ ਚਿੱਠੀ ਮਿਲੀ, ਜਿਸ ਨੂੰ ਪੜ੍ਹ ਕੇ ਮੈਂ ਪਰੇਸ਼ਾਨ ਹੋ ਗਈ ਹਾਂ। ਪਿਤਾ ਜੀ ਨੇ ਲਿਖਿਆ ਹੈ ਕਿ ਤੂੰ ਦਿਨੋਂ ਦਿਨ ਪੜ੍ਹਾਈ ਪ੍ਰਤੀ ਲਾਪਰਵਾਹ ਹੋ ਰਿਹਾ ਹੈ। ਤੂੰ ਸਕੂਲੋਂ ਆ ਕੇ ਕਿਤਾਬਾਂ ਨੂੰ ਹੱਥ ਨਹੀਂ ਲਗਾਉਂਦਾ, ਸਾਰਾ ਦਿਨ ਖੇਡਦਾ ਰਹਿੰਦਾ ਹੈ। ਜੇ ਤੂੰ ਟੀਵੀ ਦੇਖਣ ਬੈਠ ਜਾਏਂ ਤਾਂ ਸਾਰਾ ਦਿਨ ਫਿਲਮਾਂ ਜਾਂ ਫਿਰ ਮੋਬਾਈਲ ਵੇਖਦਾ ਰਹਿੰਦਾ ਹੈ। ਤੇਰੀ ਸੰਗਤ ਵੀ ਕੰਮਚੋਰ ਮੁੰਡਿਆਂ ਨਾਲ ਹੈ, ਨਾ ਉਹ ਆਪ ਪੜ੍ਹਦੇ ਹਨ ਅਤੇ ਨਾ ਹੀ ਤੈਨੂੰ ਪੜ੍ਹਨ ਦਿੰਦੇ ਹਨ। ਅਗਲੇ ਪੈਰੇ ਦੇ ਵਿੱਚ ਆਪਾਂ ਲਿਖਾਂਗੇ, ਇਹ ਚਿੱਠੀ ਪੜ੍ਹ ਕੇ ਮੈਂ ਹੈਰਾਨ ਰਹਿ ਗਈ। ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਿਤਾ ਜੀ ਸਾਨੂੰ ਕਿੰਨੇ ਸ਼ੌਂਕ ਨਾਲ ਪੜ੍ਹਾ ਰਹੇ ਹਨ। ਸਮਾਂ ਖਰਾਬ ਕਰਕੇ, ਫੈਸ਼ਨ ਕਰਕੇ ਅਤੇ ਬੁਰੀ ਸੰਗਤ ਵਿੱਚ ਪੈ ਕੇ ਕੁਝ ਵੀ ਹਾਸਲ ਨਹੀਂ ਹੁੰਦਾ। ਤੂੰ ਹੁਸ਼ਿਆਰ ਅਤੇ ਸਮਝਦਾਰ ਮੁੰਡਾ ਹੈ। ਇਹ ਵਾਅਦਾ ਕਰ ਕਿ ਤੂੰ ਅੱਗੋਂ ਪੂਰੀ ਲਗਨ ਅਤੇ ਮਿਹਨਤ ਨਾਲ ਪੜ੍ਹਾਈ ਕਰੇਂਗਾ। ਮੈਨੂੰ ਪੂਰੀ ਉਮੀਦ ਹੈ ਕਿ ਤੂੰ ਮੇਰੀ ਸਲਾਹ ਵੱਲ ਪੂਰਾ ਧਿਆਨ ਦੇਵੇਂਗਾ। ਫਿਰ ਆਪਾਂ ਸੱਜੇ ਪਾਸੇ ਲਿਖਾਂਗੇ ਤੇਰੀ ਵੱਡੀ ਭੈਣ, ਕੌਮਾ, ਕੱਕਾ ਖੱਖਾ ਗੱਗਾ। ਆਪਣੇ ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ।